ਫਿਰੋਜ਼ਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚੋਰ ਲੁਟੇਰਾ ਗਿਰੋਹ ਦਾ ਕੀਤਾ ਪਰਦਾਫਾਸ਼। ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਗਿਰੋਹ ਦੇ 21 ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਆਰੋਪੀਆਂ ਕੋਲੋਂ ਬਰਾਮਦਗੀ ਦੀ ਸੂਚੀ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪੁਲਿਸ ਨੇ 29 ਮੋਟਰਸਾਈਕਲ, 2 ਐਕਟਿਵਾ, 93 ਮੋਬਾਈਲ ਫੋਨ ਅਤੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਹਨ। ਇੰਨਾ ਹੀ ਨਹੀਂ, 1.5 ਲੱਖ ਰੁਪਏ ਨਗਦ, 4 LED, gas cylinder ਅਤੇ ਇੱਕ ਵਾਸ਼ਿੰਗ ਮਸ਼ੀਨ ਵੀ ਬਰਾਮਦ ਕੀਤੀ ਗਈ ਹੈ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਸ਼ਹਿਰ ਅਤੇ ਛਾਵਨੀ ਇਲਾਕੇ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਕਾਰਨ ਲੋਕ ਕਾਫੀ ਪਰੇਸ਼ਾਨ ਸਨ, ਪਰ ਪੁਲਿਸ ਦੀ ਖਾਸ ਮੁਹਿੰਮ ਅਤੇ ਯੋਜਨਾਬੱਧ ਕਾਰਵਾਈ ਨੇ ਇਹਨਾਂ ਆਰੋਪੀਆਂ ਨੂੰ ਹੁਣ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਖਤੀ ਕੀਤੀ ਜਾਵੇਗੀ। ਐਸਐਸਪੀ ਸਿੱਧੂ ਮੁਤਾਬਕ ਫਿਰੋਜ਼ਪੁਰ ਪੁਲਿਸ ਦਿਨ ਰਾਤ ਚੌਕਸ ਹੈ ਤਾਂ ਜੋ ਹਰ ਸ਼ਹਿਰ ਵਾਸੀ ਆਪਣੇ ਘਰ ਵਿੱਚ ਨਿਡਰ ਹੋ ਕੇ ਰਹਿ ਸਕੇ। ਫਿਰੋਜ਼ਪੁਰ ਤੋਂ ਅਨੁਜ ਕੱਕੜ ਟੀਨੂ, citizenz voice ਦੀ ਰਿਪੋਰਟ।
ਬਹੁਤ ਹੀ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਬਹੁਤ ਹੀ ਜਿਹੜੀ ਐਕਟੀਵਿਟੀ ਸਾਡੀ ਵਧਾਈ ਹੋਈ ਸੀ ਤੇ ਪਿਛਲੇ ਦਿਨਾਂ 'ਚ ਜੇ ਕੁਝ ਚੋਰੀਆਂ ਹੋਈਆਂ, ਉਹ ਚੋਰਾਂ ਨੇ ਸਾਨੂੰ ਥੋੜਾ ਜਿਹਾ ਹੋਰ ਐਕਟੀਵੇਟ ਕੀਤਾ, ਭਜਾਇਆ। ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਚੋਰਾਂ ਨੂੰ ਹੁਣ ਅੱਗੇ ਲਾ ਲਿਆ ਸੀ ਪੂਰਾ ਚੰਗੀ ਤਰ੍ਹਾਂ। ਤੇ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ 45 ਦੇ ਵਿੱਚ ਪੰਜ ਜਣਿਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਮੋਟਰਸਾਈਕਲ, ਚਾਰ LED, ਇੱਕ ਸਿਲੰਡਰ, ਦੋ ਇਨਵਰਟਰ ਤੇ ਹੋਰ ਜਿਹੜਾ ਚੋਰੀ ਦਾ ਸਮਾਨ ਕਾਫੀ ਬਰਾਮਦ ਕੀਤਾ ਹੈ। ਐਵੇਂ ਹੀ ਇੱਕ ਮੁਕੱਦਮਾ ਨੰਬਰ ਦੇ ਵਿੱਚ ਚਾਰ ਮੋਟਰਸਾਈਕਲ ਚੋਰੀ ਦੇ ਤੇ ਤਿੰਨ ਜਾਣੇ ਗ੍ਰਿਫਤਾਰ ਕੀਤੇ ਤੇ ਤੀਸਰੇ ਮੁਕੱਦਮੇ ਦੇ ਵਿੱਚ ਦੋ ਐਕਟਿਵਾ ਜਿਹੜੇ ਚੋਰੀ ਦੇ ਸੀ ਉਹ ਬਰਾਮਦ ਕੀਤੇ ਆ ਤੇ ਇੱਕ ਚੌਥੇ ਮੁਕੱਦਮੇ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਲਖਵਿੰਦਰ ਤੇ ਰਣਜੀਤ ਨੂੰ ਤਿੰਨ ਮੋਟਰਸਾਈਕਲ, 18 ਮੋਬਾਈਲ ਫੋਨ ਜਿਹੜੇ ਉਹਨਾਂ ਨੇ ਸਨੈਚ ਕੀਤੇ ਸੀ, ਸਨੈਚਰ ਹੈ ਇਹ, ਉਹ ਉਹਨਾਂ ਤੋਂ ਬਰਾਮਦ ਕੀਤੇ ਆ। ਐਵੇਂ ਹੀ ਇੱਕ ਮੁਕੱਦਮਾ ਨੰਬਰ 3 ਦੇ ਵਿੱਚ ਸੌਰਵ ਤੇ ਰਵੀ, ਇਹ ਵਾਸੀ ਬਸਤੀ ਆਵਾ ਦੇ ਆ, ਇਹਨਾਂ ਤੋਂ ਦੋ ਸੈੱਟ ਵਾਲੀਆਂ ਸੋਨਾ, ਇੱਕ ਹਾਰ ਸੋਨੇ ਦਾ ਤੇ ਐਵੇਂ ਹੀ ਇੱਕ ਸੈੱਟ ਪੰਜੇਬਾਂ ਤੇ 1.5 ਲੱਖ ਕੈਸ਼ ਇਹਦੇ ਤੋਂ ਬਰਾਮਦ ਕੀਤਾ। ਇਹਨਾਂ ਤੋਂ ਚੋਰੀ ਦਾ ਜਿਹੜੇ ਇਹਨਾਂ ਨੇ ਆ ਜਿਹੜੇ ਸ਼ਟਰ ਚੋਰੀ ਜਾਂ ਘਰ ਦੇ ਵਿੱਚ ਚੋਰੀ ਕੀਤੇ ਹੋਏ ਸੀ। ਐਵੇਂ ਹੀ ਮੁਕੱਦਮਾ ਨੰਬਰ 23 ਆ, ਉਹ ਵਿਕਾਸ ਉਰਫ ਆਕਾਸ਼, ਸਨਮ, ਮੋਹਨ, ਸਾਜਨ, ਇਹ ਗ੍ਰਿਫਤਾਰ ਕਰਕੇ 16 ਮੋਟਰਸਾਈਕਲ ਥਾਣੇ ਕੈਂਟ ਦੇ ਵਿੱਚ ਇਹਨਾਂ ਤੋਂ ਬਰਾਮਦ ਹੋਏ ਆ ਚੋਰੀ ਦੇ ਤੇ ਇੱਕ ਸਿਲੰਡਰ, ਇੱਕ ਵਾਸ਼ਿੰਗ ਮਸ਼ੀਨ, ਤਿੰਨ ਮੋਟਰਸਾਈਕਲ। ਇੱਕ ਮੁਕੱਦਮਾ ਨੰਬਰ 18 ਦੇ ਵਿੱਚ ਅਮਨਦੀਪ ਤੇ ਅਬਦੁਲ ਉਰਫ ਅਲੀ ਅਬੀ ਆ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਤਿੰਨ ਮੋਟਰਸਾਈਕਲ ਤੇ 15 ਜਿਹੜੇ ਸਨੈਚ ਕੀਤੇ ਹੋਏ ਚੋਰੀ ਦੇ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ। ਐਵੇਂ ਮੈਂ ਤੁਹਾਨੂੰ ਟੋਟਲ ਦੱਸਣਾ ਚਾਹਣਾ ਵੀ ਸੱਤ ਮੁਕੱਦਮੇ ਦਰਜ ਕਰਕੇ 21 ਬੰਦੇ ਜਿਹੜੇ ਇਹ ਚੋਰ ਹੈ ਤੇ ਸਨੈਚਰ ਹੈ, ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ ਤੇ ਇਹਨਾਂ ਕੋਲੋਂ 29 ਮੋਟਰਸਾਈਕਲ ਆ ਸਾਰੇ ਖੜੇ ਆ, ਦੋ ਐਕਟਿਵਾ, 33 ਮੋਬਾਈਲ ਫੋਨ, ਸੋਨਾ ਚਾਂਦੀ ਦੇ ਗਹਿਣੇ, 1.5 ਲੱਖ ਕੈਸ਼, ਚਾਰ LED, ਦੋ ਸਿਲੰਡਰ, ਦੋ ਇਨਵਰਟਰ ਸੈੱਟ, ਵਾਸ਼ਿੰਗ ਮਸ਼ੀਨ, ਕਰਿਆਨੇ ਦਾ ਸਮਾਨ, ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ। ਇੱਥੇ ਇਹ ਵੀ ਦੱਸਣਯੋਗ ਹੈ ਵੀ ਜਿਹੜਾ ਬੰਦਾ ਇਹਨਾਂ ਤੋਂ ਸਮਾਨ ਖਰੀਦਦਾ ਸੀ, ਉਹ ਵੀ ਗ੍ਰਿਫਤਾਰ ਕਰ ਲਿਆ। ਤੇ ਇੱਕ 60 ਗੁੰਮ ਹੋਏ ਜਿਹੜੇ ਮੋਬਾਈਲ ਵੀ ਆ, ਜਿਹੜੇ ਸਾਡੀ ਟੀਮ ਨੇ, ਟੈਕਨੀਕਲ ਟੀਮ ਨੇ, ਉਹ ਵੀ ਅਸੀਂ ਬਰਾਮਦ ਕੀਤੇ ਆ, ਜਿਹੜੇ ਉਹਨਾਂ ਦੇ ਓਨਰਸ ਨੂੰ ਅਸੀਂ ਜਲਦੀ ਇਹ ਸਾਰੇ ਉਹਨਾਂ ਨੂੰ ਵਾਪਸ ਕਰ ਦਾਂਗੇ, ਜਿਹੜੇ ਮਿਸਿੰਗ ਮੋਬਾਈਲਸ ਵੀ ਗੁੰਮ ਹੋਏ ਜਾਂ ਸਨੈਚਡ ਮੋਬਾਈਲ ਹੈ।
ਕਿੰਨੇ ਕੇਸ ਜਿਹੜੇ ਇਹਦੇ ਵਿੱਚ ਸੁਲਝਾ ਲਏ ਗਏ ਨੇ ਜੀ? ਕਿੰਨੇ ਕੇਸ ਜਿਹੜੇ
ਇਹਦੇ ਵਿੱਚ ਜੀ ਅਸੀਂ ਜਿਹੜੇ ਤਾਜ਼ੇ ਪੰਜ ਤਾਂ ਜਿਹੜੇ ਸ਼ਟਰ ਤੋੜੇ ਸੀਗੇ, ਉਹ ਕੇਸ ਕਲੀਅਰ ਹੋ ਗਏ ਆ। ਤੇ ਇਸੇ ਤਰ੍ਹਾਂ ਹੋਰ ਮਤਲਬ ਜਿਹੜੇ 15 ਮੋਬਾਈਲ ਸਨੈਚਿੰਗ ਦੇ ਕੇਸਸ, ਐਵੇਂ ਚੋਰੀ ਦੇ ਕੇਸਸ ਆ, ਜਿਹੜੇ ਘਰ ਦੀ ਚੋਰੀ ਦਾ ਕੇਸ, ਤੇ ਇਹ ਸਾਨੂੰ 21 ਬੰਦੇ ਜਿਹੜੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ, ਜਿਹਦੇ ਨਾਲ ਆਹ ਇੰਨਾ ਸਾਰੀ ਜਿਹੜਾ ਚੋਰੀ ਦਾ ਸਮਾਨ ਬਰਾਮਦ ਹੋਇਆ, ਚੋਰੀ ਦੇ ਵਹੀਕਲਸ ਬਰਾਮਦ ਹੋਏ ਆ, ਸਨੈਚ ਕੀਤੇ ਹੋਏ ਮੋਬਾਈਲ ਜਿਹੜੇ ਬਰਾਮਦ ਹੋਏ ਆ।
ਸਰ, ਚੋਰੀ ਦਾ ਸਮਾਨ ਖਰੀਦਣ ਵਾਲੇ ਕਿੰਨੇ ਬੰਦੇ ਅਰੈਸਟ ਕੀਤੇ ਜੀ?
ਉਹ ਹਜੇ ਤੱਕ ਇੱਕ ਕੀਤਾ ਜੀ, ਬਾਕੀ ਜਿਵੇਂ ਜਿਵੇਂ ਅੱਗੇ ਉਹਨਾਂ ਦੀ ਪੁੱਛਗਿੱਛ ਤੇ ਆਊਗਾ, ਅਸੀਂ ਹੋਰ ਕਰਾਂਗੇ।
ਵੱਡੀ ਠੱਲ੍ਹ ਪਏਗੀ ਫਿਰ?
ਉਹ ਜਿਹੜਾ ਦੁਕਾਨਦਾਰ ਹੈ ਜੀ ਜਿਹੜਾ।
ਸਰ, ਮੈਂ ਸੁਣਿਆ ਜੀ ਉਹ ਦੁਕਾਨਦਾਰ ਜਿਹੜਾ ਸੀ, ਉਹ ਖੁਦ ਵੀ ਕਰ ਰਿਹਾ ਸੀ ਵੀ ਅਸੀਂ ਪੁਲਿਸ ਦੇ ਖਿਲਾਫ 7 ਤਰੀਕ ਨੂੰ ਜਿਹੜਾ ਉਹ ਜਾਵਾਂਗੇ ਜੀ, ਧਰਨਾ ਲਾਵਾਂਗੇ ਜੀ। ਉਹ ਖੁਦ ਵੀ ਕਰ ਰਿਹਾ ਸੀ ਇਹ ਚੀਜ਼ ਤੇ ਉਹਦੇ ਕੋਲੋਂ ਚੋਰੀ ਦਾ ਫੋਨ ਫੜਿਆ ਵੀ ਗਿਆ ਜੀ।
ਮੈਂ ਤੁਹਾਨੂੰ ਇਹ ਦੱਸਦਾ ਵੀ ਕਈ ਵਾਰ ਇਹ ਵੀ ਦੇਖਿਆ ਜਾਂਦਾ, ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈ ਨਾ, ਉਹ ਕ੍ਰਾਈਮ ਸੀਨ ਤੇ ਤੁਹਾਨੂੰ ਆਮ ਹੀ ਉਸ ਤੋਂ ਕ੍ਰਾਈਮ ਕਰਨ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ, ਉੱਥੇ ਮਿਲ ਜਾਂਦਾ।
ਸਰ, ਵਪਾਰੀ ਜਿਹੜੇ ਆਏ ਸੀ ਅੱਜ, ਉਹਨਾਂ ਨਾਲ ਮੀਟਿੰਗ ਕੀਤੀ ਗਈ, ਕੀ ਇਹ ਹੋਇਆ ਨਾ ਜੀ?
ਬਿਲਕੁਲ ਜੀ, they are fully satisfied. ਸਾਰੇ ਜਣਿਆਂ ਨੂੰ ਜਿਹੜਾ ਪੁਲਿਸ ਦੀ ਐਕਸ਼ਨ ਦਾ ਜਿਹੜਾ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਵੀ ਕੀ ਪੁਲਿਸ ਨੇ ਇਹਨਾਂ ਨੂੰ ਫੜਨ ਦੇ ਵਿੱਚ ਕੀ ਐਕਸ਼ਨ ਕੀਤਾ ਤੇ ਜਿਹੜਾ ਪ੍ਰੀਵੈਂਟ ਕਰਨ ਵਾਸਤੇ ਜਿਹੜਾ ਅਸੀਂ ਪੈਟਰੋਲਿੰਗ ਪਾਰਟੀਆਂ ਤੇ ਹੋਰ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਇਲਾਕੇ 'ਚ ਵਧਾਈ ਹੈ, ਉਹਦੇ ਬਾਰੇ ਵੀ ਜਾਣੂ ਕੀਤਾ ਗਿਆ। ਸਾਰੇ ਜਿਹੜੇ ਮੋਰ ਦੈਨ ਸੈਟੀਸਫਾਈਡ ਹੈ ਸਾਡੀ ਜਿਹੜੀ ਪੁਲਿਸ ਦੀ ਵਰਕਿੰਗ ਤੋਂ, ਜਿਹੜੇ ਅਸੀਂ ਦਿਨ ਰਾਤ ਜਿਹੜਾ ਇੱਕ ਕੀਤਾ ਹੋਇਆ, ਇੰਨੀ ਪੁਲਿਸ ਪ੍ਰੈਜ਼ੈਂਸ ਕਰਕੇ ਤੇ ਇੰਨਾ ਜ਼ੋਰ ਲਾ ਕੇ ਜਿਹੜਾ ਪੁਲਿਸ ਵੱਲੋਂ, ਸਾਡੇ ਸਾਰੇ ਆਫਸਰਸ ਵੱਲੋਂ, ਸਾਰੇ ਕਾਂਸਟੇਬਲ ਤੋਂ ਲੈ ਕੇ ਮੇਰੇ ਤੱਕ ਜਿਹੜੇ ਅਸੀਂ ਸਾਰੇ ਬਾਹਰ ਹੀ ਤੁਰੇ ਫਿਰਦੇ ਆ ਤੇ ਲੋਕਾਂ ਦੀ ਹਿਫਾਜ਼ਤ ਵਾਸਤੇ, ਉਹਨਾਂ ਦੀ ਰਾਖੀ ਵਾਸਤੇ ਸਾਡੇ ਵੱਲੋਂ ਪੂਰੀ ਮਿਹਨਤ ਤੇ ਪੂਰੀ ਐਫਰਟ ਕੀਤੀ ਜਾ ਰਹੀ ਹੈ।